ਠੀਕ ਆ, ਆਈ ਆ ਮਿੱਤਰੋ।
ਸਤਿ ਸ੍ਰੀ ਅਕਾਲ।
ਇੱਕ ਤਾਂ ਇਹਨੂੰ ਵਾਸ਼ਿੰਗ ਕਰ ਲਈਏ ਆਪਾਂ।
ਅੱਛਾ।
ਇੱਕ ਇਹ ਬੈਰਿੰਗ ਆਉਂਦੀ ਹੈ, ਚਿਰੜ ਚਿਰੜ ਦੀ ਆਵਾਜ਼ ਆਉਂਦੀ।
ਚਰੜ ਚਰੜ ਦੀ। ਅੱਛਾ।
ਹਾਂ, ਮਾੜੀ ਜਿਹੀ ਜਦੋਂ ਤੋਰਦੇ ਨਾ, ਤੂੰ ਆਪ ਵੀ ਟਰਾਈ ਲੈ ਕੇ ਦੇਖ ਲੈ, ਖੌਰਾ ਫੇਰ ਆ ਜੇ।
ਹਾਂ।
ਉਹ ਐਂ ਲੱਗਦਾ ਜਿਵੇਂ ਦੰਦੇ ਤੇ ਦੰਦਾ ਚੜ੍ਹਦਾ ਹੁੰਦਾ ਜਾਂ ਕਿਵੇਂ।
ਅੱਛਾ। ਗੋਲੀ ਚੜ੍ਹਦੀ ਹੋਊਗੀ।
ਹਾਂ, ਜਾਂ ਉਹਦੀ ਗੋਲੀ ਚੜ੍ਹਦੀ ਫਿਰ ਗਲਾ ਉਹਦੀ ਬੈਰਿੰਗ ਦੀ।
ਗੋਲੀ ਚੜ੍ਹਦੀ ਆ।
ਹੈਂ, ਉਹ ਕਰ ਦਿਓ।
ਹਾਂ।
ਦੂਜਾ ਮਾੜੇ ਜੇ ਆਪਾਂ ਇਹਦੇ ਹੌਸ ਹੂਸ ਪੈਪ ਅੱਜ ਟਾਈਟ ਕਰਗੇ ਇੰਜਣ ਦੇ।
ਕਾਹਦੇ? ਟਰਬੋ ਵਾਲੇ?
ਹਾਂ, ਕਿਉਂਕਿ ਅਸੀਂ ਥੋੜ੍ਹਾ ਜਿਹਾ ਪੰਗਾ ਲੈਣ ਜਾ ਰਹੇ ਹਾਂ, Tviyan mukable ਤੇ ਜਾ ਰਹੇ ਹਾਂ।
ਕੀ? ਤੂੰ ਟਰਬੋ ਬਦਲੋ ਖਾਂਦੀ ਲੈ।
ਟਰਬੋ ਹੁਣ ਭਾਜੀ ਨਹੀਂ ਬਦਲਣਾ ਸਮਾਂ, ਆਪਾਂ ਫੇਰ ਜੱਬੀ ਜਾਵਾਂਗੇ। ਆਪਾਂ ਵਾਹੀ ਵੀ ਕਰਨੀ ਹੈ, ਆ ਕੇ ਝੋਨਾ ਲਾਉਣਾ ਜੱਟਾ। ਹਾਂ, ਤੂੰ ਵੀ ਸਾਨੂੰ ਤੱਤਾ ਮਿਲ ਗਿਆ, ਤੂੰ ਵੀ ਕੰਮ ਕਰਾਏਗਾ।
ਕਿਉਂ ਵੀ ਆਪਣੇ ਹੁੰਦਾ ਕਾਹਦੇ ਤੇ ਡਰਦਾ, ਟੈਨਸ਼ਨ ਨਾ ਲਿਆ ਕਰ।
ਹੈਂ, ਤੇਰੇ ਹੁੰਦਾ ਡਰਦੇ ਤਾਂ ਨਹੀਂ, ਪਰ ਜਿਵੇਂ ਤੂੰ ਮੈਨੂੰ ਹੌਸਲਾ ਦੇਈ ਜਾਂਦਾ ਉਸ ਹਿਸਾਬ ਨਾਲ ਤਾਂ ਆਪਾਂ ਨੂੰ।
ਹੌਸਲੇ ਦੀ ਗੱਲ ਨਹੀਂ ਦੇ, ਹੌਸਲਾ ਵੀ ਦੇਣਾ ਚਾਹੀਦਾ, ਹੌਸਲੇ ਤੋਂ ਬਿਨਾਂ ਤਾਂ ਗੱਡੀ ਚੱਲਦੀ ਨਹੀਂ ਨਾ।
ਨਹੀਂ, ਗੱਲ ਤੇਰੀ ਜਮਾਂ 16 ਆਨੇ ਸਹੀ। ਜਿਹੜਾ ਉਹ ਨਾ, ਉਹ ਵੀ ਸ਼ੁਗਲ ਮੇਲੇ ਵਾਲਾ ਹੀ ਮੇਲਾ, ਤੇ ਆਪਾਂ ਤਾਂ ਸਪੈਸ਼ਲ ਸ਼ੁਗਲ ਮੇਲਾ ਹੀ ਕਰਨ ਜਾਣਾ ਵੀ ਆਪਾਂ ਇਹ ਨਹੀਂ ਤਾਂ ਨਹੀਂ ਜਾਣਾ ਵੀ ਆਪਣਾ ਨੰਬਰ ਪਹਿਲੇ ਤੇ ਆ ਜੇ, ਆਪਾਂ ਇਹ ਲੈ ਕੇ ਜਾਣਾ ਵੀ ਗੇੜਾ ਲਾਵੇ ਬਸ, ਆਪਾਂ ਸਵਾਦ ਹੀ ਲੈ ਕੇ ਆਉਣਾ, ਕਿਉਂਕਿ ਆ ਕੇ ਆਪਾਂ ਝੋਨਾ ਲਾਉਣਾ ਜੱਟਾ।
ਅੱਛਾ। ਅੱਛਾ, ਵੀ ਉੱਥੇ ਫਿਰ ਹਿੱਸਾ ਦਵਾਉਣਾ ਵਿੱਚ।
ਆਪਾਂ ਕਿਹੜਾ ਇਕੱਲੇ ਇਹਦੇ ਕੰਮ ਤੇ ਹੀ ਆ, ਤੈਨੂੰ ਪਤਾ ਵਿੱਚ ਗਾਰੇ ਦਾ ਲਿਬੜਿਆ ਤਾਂ ਤੇਰੇ ਕੋਲੇ ਲਿਆ ਕੇ ਠੱਲਿਆ।
ਕੋਈ ਨਹੀਂ, ਪਹਿਲਾਂ ਧੋ ਦਿੰਦਾ ਚੰਗੀ ਤਰ੍ਹਾਂ।
ਇਹ ਹੁਣ ਇੰਨਾ ਵੀ ਆਪਾਂ ਸ਼ੁਗਲ ਮੇਲਾ ਜਿਹਾ ਕਰਿਆ ਆਵਾਂਗੇ, ਨੇੜੇ ਆ ਯਾਰ, ਇੱਥੇ ਤਾਂ ਹੈਗਾ ਇੰਨੇ ਖੜੇ, ਸਮਝ ਗਿਆ, ਮਲੋਟ ਕੋਲੇ।
ਠੀਕ ਆ।
ਲੈ ਵੀ ਮਿੱਤਰ ਪਿਆਰਿਓ, ਫੇਰ ਟਰੈਕਟਰ ਦੇ ਨਾਲ ਪੰਗਾ ਲੈਣ ਲੱਗੇ ਆਂ। ਰੱਬ ਰੱਖੇ ਸੁੱਖ, ਕੱਲ੍ਹ ਸ਼ਾਮ ਨੂੰ ਛੱਡ ਕੇ ਆਂਦਾ, ਇਦੋਂ ਪਹਿਲਾਂ ਵੀਡੀਓ 'ਚ ਤੁਸੀਂ ਦੇਖਿਆ। ਤੇ ਹੁਣ ਉਹਦੇ ਉੱਥੇ ਥੋੜ੍ਹੇ ਜਿਹੇ ਕਲੰਪ ਕਲੰਪ ਟਾਈਟ ਕਰਦੇ ਆ ਹੌਸ ਪਾਈਪ ਵਾਲੇ। ਹੌਸ ਪਾਈਪਾਂ 'ਤੇ ਜ਼ੋਰ ਪੈਣਾ ਜਿਹੜਾ ਮੇਨ ਟਰਬੋ ਦਾ ਪੈਣਾ। ਬਾਕੀ ਉਹਦੇ ਵਾਸਤੇ ਹੋਰ ਆਪਾਂ ਕੋਈ ਸਪੈਸ਼ਲ ਨਹੀਂ ਕਰ ਰਹੇ, ਕਿਉਂਕਿ ਮੇਲਾ ਵੀ ਨਿੱਕਾ ਤੇ ਟਾਈਮ ਵੀ ਝੋਨੇ ਦਾ, ਆਪਦੇ ਤੇ ਤਾਂ ਕੱਸੋ ਕੱਸ ਆ। ਬਸ ਇਹ ਸਾਡੇ 'ਚ ਕੀੜਾ ਇਹ ਛੱਡਿਆ ਨਹੀਂ ਜਾਂਦਾ ਹੈਗਾ, ਤੇ ਤਾਂ ਕਰਕੇ ਫਿਰ ਪਹਿਲਾ ਮੇਲਾ ਹੀ ਆਪਣਾ ਤਵੀਆਂ ਦਾ, ਟੋਜਨਾ ਟਾਜਨਾ ਦਾ ਚੱਲ ਲਾਉਂਦੇ ਰਹੇ ਆ ਵੈਸੇ, ਉਹਦਾ ਤਾਂ ਗੱਲ ਹੋਰ ਸੀ। ਤੇ ਟੈਸਟਿੰਗ ਵੀ ਹੋ ਸਕਦਾ ਨਾ ਹੀ ਕਰਕੇ, ਬਸ ਸਿੱਧਾ ਹੀ ਲੈ ਜਾਂਗੇ ਸਿੰਪਲ ਹੀ ਜਿਵੇਂ ਹੈਗਾ। ਬਸ ਮਾੜਾ ਜਿਹਾ ਇੱਕ ਦੋ ਕੰਮ ਹੀ ਕਰਨੇ ਆ।
ਵੈਸੇ ਤਾਂ ਸਹੀ ਸਹੀ ਚੱਕਣ ਦੀ ਜ਼ਿਆਦਾ ਸੰਭਾਵਨਾ ਹੈ ਨਹੀਂ ਗੀ, ਪਰ ਉਹ ਆਪਣੇ ਟੈਂਕੀ ਬਣੀ ਵੀ ਹੈ, ਉਹ ਟੈਂਕੀ ਲਾ ਲਾਂਗੇ। ਇੱਕ ਪਾਣੀ ਪਾਉਣਾ ਟਾਇਰਾਂ 'ਚ, ਬਸ ਦੋ ਕੁ ਕੰਮ ਹੀ ਕਰਨੇ। ਤੀਜੇ ਬਾ ਕਲੰਪ ਕਲੰਪ ਟਾਈਟ ਕਰਕੇ ਲਿਆਉਣੇ, ਸਪਲਾਈ ਵੀ ਸਹੀ ਕਰਨੀ, ਫੇਰ ਆਪਾਂ ਬਸ ਚੱਕ ਦਾਂਗੇ। ਸ਼ੁਗਲ ਮੇਲਾ ਕਰਨ ਹੀ ਜਾਣਾ ਆਪਾਂ, ਹੋਰ ਉੱਥੇ ਕੋਈ ਇਹ ਨਹੀਂ ਹੈਗਾ ਵੀ ਆਪਣਾ ਨੰਬਰ ਪਾਉਣ ਦਾ ਹੀ ਮਨਸ਼ਾ ਹੁੰਦੀ, ਆਪਾਂ ਤਾਂ ਬਸ ਸਵਾਦ ਹੀ ਲੈਣਾ ਹੁੰਦਾ। ਸਲੈਪ ਮਾਰੂਗਾ ਹਲਾ ਨਾ, ਵੇਟ ਮੰਗੂਗਾ Tractor ਨਾ। ਉਹ ਵੀ ਨਹੀਂ ਖੁੱਲੀ ਆ, ਡਾਇਫਰਾਮ ਨਹੀਂ ਖੁੱਲੀ ਹਜੇ।
ਕੀ ਮਾਹੌਲ ਆ ਟਰੈਕ ਦਾ?
ਸੇਵਕਾ ਕੰਮ ਖਤਰੇ ਵਾਲੀ ਗੱਲ ਹੀ ਆ ਵਾਕਈ। ਆਹ ਟਰੈਕ ਆ ਦੇਖ ਲਾ
ਚੱਲ ਸੇਵਕ, ਬਸ ਗੱਲ ਹੋ ਗਈ, ਹੁਣ ਸਿਰਾ ਲੱਗ ਗਿਆ।
ਤੂੰ ਯਾਰ। ਜਾਂ ਤਾਂ ਅਸੀਂ ਕੜਮੇ ਆ ਜਿਨ੍ਹਾਂ ਨੇ ਪਹਿਲਾਂ ਮੇਲਾ ਲਾਉਣਾ ਹੀ ਹੋਣਾ, ਤੈਨੂੰ ਵੀ ਲੈ ਕੇ ਬਹਿ ਗਏ।
ਇੱਥੇ ਚੱਲਣਗੇ ਅੱਜ ਬਿਨਾਂ ਲੀੜਿਆਂ
ਉਹ ਟਰੈਕ ਸੀ ਹਾਲ ਆਲ ਵੇਖ ਲਓ,
ਹਰਮਨ, ਨਿੱਕਰ ਲੈ ਆਇਆ ਨਿੱਕਰ ਹੈ ਬੈਗ ਚ?
ਕੱਲੀ ਨੀਕਰ ਚ ਲਾਉਣਾ ਪੈਣਾ ਮੇਲਾ।
ਕੈਪਰੀ ਹੈ।
ਨਿੱਕਰਾਂ ਮਲੋਟੋਂ ਲਿਆਉਣੇ ਵੱਡੀਆਂ ਗੋਡਿਆਂ ਵਾਲੀਆਂ।
ਹੈਗੀਆਂ, ਲਿਆਇਆ ਮੈਂ। ਚੱਲੀਏ ਉਹ ਪਰਲੇ ਟਰੈਕ 'ਚ।
ਪਰਲੇ ਪਾਸੇ ਦੀ ਲੰਘੀ ਆ ਫਿਰ।
ਆਹ ਬੱਟੇ ਬੱਟੇ ਚੱਲਦੇ ਆਂ।
ਬਾਈ ਦੀ ਤਾਂ ਸੁਣ ਬਾਈ ਦੀ ਤਾਂ ਸੁਣ ਕੇ ਪਹਿਲਾਂ।
ਚਲੋ ਚਲੋ, ਬਾਈ ਆ ਗਿਆ ਪਿਰਤ ਭਾਈ, ਬਾਈ ਫੋਨ ਵਾਲਾ।
ਨਹੀਂ, ਮੈਂ ਉਹ ਹੀ ਗੱਲ ਕਹਿਣ ਡਿਆ, ਪਰ ਉਹ ਕਹਿੰਦੇ Tractor
ਇਹ ਦੋ ਕਿਹੜੇ ਦਿੱਤੇ ਨੇ, ਖਾਲੀ ਹੋਏ ਨੇ ਦੋ ਦਾ ਨੱਕ
ਲੈ ਵੀ ਮਿੱਤਰੋ, ਮਹਾਂ ਤਾਂ ਸਾਡੇ ਏਰੀਏ 'ਚ ਮੇਲਾ ਹੋਣ ਲੱਗਿਆ ਜੀ। ਅਸੀਂ ਵੀ ਚੱਲ ਸ਼ੁਗਲ ਮੇਲਾ ਕਰ ਆਵਾਂਗੇ, ਉਵੇਂ ਲੈ ਆਉਣਾ ਵਾਹੀ ਵਾਲਾ ਹੀ ਆਪਣਾ Tractor ਜਿਵੇਂ ਸੀਗਾ। ਤੇ ਰਾਜਸਥਾਨੋਂ ਬਾਈ ਹੋਰੀ ਆਏ ਹੋਏ ਸੀ ਸੇਵਕ ਸੂ ਕਰਕੇ। ਹੁਣ ਕਹਿੰਦੇ ਗਿੱਲੇ ਜੀ ਚੱਲ ਦੇਖ ਲਓ, ਤਵੀਆਂ ਛੋਟੀਆਂ ਪਾ ਲਓ, ਵੀ ਹੁਣ ਮੁੜਨਾ ਕਾਹਨੂੰ ਆ, Tractor ਦੂਰੋਂ ਬਹੁਤ ਆਏ ਆ। ਕਿਉਂਕਿ ਸੁਬਾਹ ਸਾਰਿਆਂ ਨੂੰ ਕਹਿਤਾ ਕਮੇਟੀ ਨੇ ਵੀ ਆ ਜਾਓ, ਫੇਰ ਉਸ ਤੋਂ ਬਾਅਦ ਕਹਿੰਦੇ ਮੀਂਹ ਆ ਗਿਆ।
ਦੇਖ ਲਓ ਜੀ, ਆਹ ਹਾਲ ਹੈ ਇੱਥੇ ਟਰੈਕ ਦਾ, ਖਾਲੀ Tractor ਲੰਘਾਇਆ ਨਾਲੇ। ਕਿਆ ਬਰਾੜਾ
ਫੇਲ ਆ ਬਈ, ਇੱਥੇ ਤਾਂ ਮੁਸ਼ਕਲ ਆ ਜੱਟਾ।
ਆਪਣੇ ਵਾਲੇ ਨੂੰ ਕਿੱਥੇ ਰਖਾਈਏ? ਹੈਲੋ, ਜਿਹੜਾ ਜਿੱਤੂਗਾ ਦਰਸ਼ਨ ਕਰਾਵਾਂਗੇ।
ਕੁੜੀ ਏ।
ਉਹ ਤੋਤੇ ਕਾਹਤੋਂ ਮਾਰਦੇ ਯਾਰ?
ਓ ਸਹੀ ਆ, ਤਵੀਆਂ ਮਾਰ, ਤਵੀਆਂ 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 ਘੱਟ ਛੱਡ ਕੇ ਇਹ ਰਹਿਣ ਦੇ।
ਕੀ ਲੱਗਦਾ ਤੁਹਾਨੂੰ ਮੰਨਣਗੇ? ਦੇਖਦੇ ਨਹੀਂ ਭੈਣ ਮੈਨੂੰ ਗੱਡੇ ਕਿੱਥੇ ਆ। ਉਹ ਜਾਣ ਕੇ ਨਹੀਂ ਸਮਝਾਇਆ ਮੈਂ ਕਿਹਾ
ਚੱਕ ਤੇ ਚੱਕ, ਖਿੱਚਦੇ ਕੋਈ ਨਹੀਂ।
ਅਭੀ ਮੰਗਾਉਂਦੇ ਹੈਗੇ।
ਆਪ ਹੀ ਸਵਾਦ ਲੈਂਦੇ ਮਿੱਤਰੋ, ਕੋਈ ਕਮੇਟੀ ਵਾਲਾ ਹੈ ਨਹੀਂ ਹੁਣ ਤਾਂ ਜਾਂਦਾ।
ਲੈ ਵੀ ਮਿੱਤਰੋ, ਚੱਲ ਪਿਆ ਕੰਮ। ਚੱਲ ਸਕਦਾ ਯਾਰ, ਵਧੀਆ ਨਾ।
ਚੱਲੂਗਾ ਹੁਣ, ਕਮੇਟੀ ਭੱਜ ਗਈ।
ਹਾਂ।
ਨਹੀਂ ਠੀਕ ਹੈ ਬਈ, ਹੁਣ ਯਾਰ ਕਮੇਟੀ ਨਹੀਂ ਸਾਥ ਦੇ ਰਹੀ ਕਾ। ਵਜਨ ਬਹੁਤ ਆ Tractor ਤੇ।
ਕਮੇਟੀ ਕੀ ਕਹਿੰਦੀ ਹੁਣ?
ਕਮੇਟੀ ਆਂਦੀ ਯਾਰ ਆਪ ਦਾ ਜੋ ਮਰਜ਼ੀ ਕਰੋ ਕਹਿੰਦੀ, ਸਾਡਾ ਕੋਈ ਨਹੀਂ ਕਹਿੰਦੇ, ਬਿਨਾਂ ਕਮੇਟੀ ਉਹਦੇ ਤੋਂ।
ਸਾਡਾ ਕੋਈ ਨਹੀਂ ਹੈ। ਕੋਈ ਸ਼ੁਗਲ ਮੇਲਾ ਕਰ ਲੋ ਕਹਿੰਦਾ, ਕਹਿਣ ਦਾ ਭਾਵ ਹੈ।
ਹਾਂ, ਸ਼ੁਗਲ ਮੇਲਾ ਕਰ ਲਓ ਕਹਿੰਦੇ। ਉਹ ਆ ਗਿਆ ਆਪਣੇ ਵਾਲੇ ਵੀ ਸਵਾਦ ਲੈਣ ਜਾਂਦਾ। ਖੋਲ ਦੇ ਫਿਰ।
ਯਾਰ ਕਲੀਨਰ ਵਾਲਾ ਕੱਢਣਾ ਕਿ ਨਹੀਂ ਉਹ?
ਹੋਰ ਹੋਰ ਉਹ ਕੱਢ ਦੇ ਫਿਰ, ਜੇ ਲੈਣਾ ਹੀ ਸਵਾਦ ਤਾਂ। ਲੋਡ ਨਹੀਂ ਪੈਂਦਾ, ਲਗਾਤਾਰ ਲੋਡ ਪਵੇ ਫੇਰ ਹੀ ਹੋਣਾ। ਤੀਜਾ ਮੰਗਦਾ Tractor ਤਾਂ,
ਆ ਵੇ ਥੱਲੇ।
ਤੀਜਾ ਹੁਣ ਲੱਗਣਾ ਨਹੀਂ ਉਦੋਂ। ਤੀਜਾ ਦਾ ਹਾਂ ਭੈਣ ਚੋ। ਓਏ Tractor ਸਾਲਾ ਰੈਲਾ ਹੀ ਤੁਰਿਆ ਜਾਂਦਾ ਨਾ, ਗੇਅਰ ਮੰਗਦਾ Tractor ਭੈਣ ਚੋ। ਤੀਜਾ ਜੜ ਖਾਂ ਭੈਣ ਚੋ, ਤੀਜਾ ਨਹੀਂ ਨਾ ਜੜਦਾ। ਤੂੰ ਉਹਨੂੰ ਕਹਿ ਹਾਂ ਤੀਜੇ ਦਾ ਸਹਾਰਾ ਕਰ ਕਰੂ, ਤੀਜੇ ਦਾ, ਹਾਂ ਤੀਜੇ ਦਾ ਕਰ ਸਹਾਰਾ। ਆਹੋ ਤੀਜਾ ਕਹਿ ਇੱਥੇ ਰੱਖ ਦੀ ਭੈਣ ਦੀ। ਤੀਜਾ ਆਈ ਆ ਮਿੱਤਰੋ, ਮੈਂ ਉਦੋਂ ਹੀ ਕਹਿਣਾ ਤੈਨੂੰ ਤੀਜਾ ਹੀ ਦੇ। ਕੋਈ ਨਾ ਕੋਈ ਨਾ ਚੱਲਣਾ। ਕਹਿ ਤਾਂ ਸਾਲੇ ਨੇ। ਬਿਨਾਂ ਕਮੇਟੀ ਤੋਂ ਜਨਤਾ ਆਪ ਹੀ ਆਪਣੇ ਨੂੰ ਸਵਾਦ ਲੈਂਦੀ। ਚੱਲ ਲਿਹਾਜੀ ਜਾਂਦਾ ਚਲਾ ਕੇ ਵੇਖਣਾ ਹੀ ਵੇਖਣਾ, ਚੱਲ ਇੰਨੀ ਵਾਟ ਲੈ ਆ ਠੀਕ ਆ। ਕੋਈ ਪਾਣੀ ਪੂਣੀ ਨਹੀਂ ਲੱਗਾ Tractor ਤੇ, ਕੋਈ ਵੇਟ ਨਹੀਂ ਲੱਗਿਆ ਜੀ ਆਪਣੇ ਤੇ। ਬਸ ਗੇਮ ਸਾਰੀ ਹੁੱਕਾਂ ਦੀ ਆ, ਜਿਵੇਂ ਇੰਨੀ ਹੁੱਕ ਉੱਚੀ ਆ Tractor ਤੁਰਦੇ ਆ, ਜੇ ਹੁੱਕ ਨੀਵੀਂ ਆ ਤਾਂ Tractor ਸਲਿੱਪ ਲੈਂਦਾ। ਆਪਾਂ ਵੀ ਐ ਹਜੇ ਸਾਰਿਆਂ ਨੂੰ ਉੱਚੀ ਪਾਈ ਹੁੱਕ ਦਾ, ਤਾਂ ਹੀ ਤੁਰਦਾ Tractor, ਨਹੀਂ ਤਾਂ ਸਲਿੱਪ ਹੀ ਲਈ ਜਾਵੇ। ਇਹ ਸ਼ੁਗਲ ਮੇਲਾ ਸੀ ਬਾਬੇ, ਉੱਥੇ ਖੇਤ ਦਾ ਝੋਨੇ ਦਾ ਕੱਸ ਆ, ਬਸ ਸ਼ੁਗਲ ਮੇਲਾ ਕਰਨ ਆ ਗਏ। ਹੋਰ ਕੋਈ ਆਪਣੀ ਜ਼ਿਆਦਾ ਮਨ ਚ ਹੈ ਨਹੀਂ ਵੀ ਮੇਲਿਆਂ 'ਚ ਨਾਂ ਕਮਾਉਣਾ ਤੇ ਜਾਂ ਮੇਲਿਆਂ 'ਚ ਭਕਾਈ ਕਰਨੀ। ਇਹ ਤਾਂ ਬਸ ਨੇੜੇ ਕਰਕੇ ਮੁਕਤਸਰ ਦੇ ਵਿੱਚ ਇੱਕ ਤਵੀਆਂ ਮੇਲਾ ਆ, ਚੱਲ ਮੈਂ ਕਿਹਾ ਚੱਲੀਏ ਕੁਛ ਨਹੀਂ ਹੁੰਦਾ। Ena khera ਪਿੰਡ ਸੀਗਾ ਮਲੋਟ ਦੇ ਕੋਲੇ। ਠੀਕ ਆ ਠੀਕ ਆ, ਤਾਂ ਹੀ ਹੱਥ 'ਚ ਮਾਰੀ ਨਾ ਗੱਲ। ਮਿੰਨੀ ਨਾਟ ਕਰਾ ਵੇਖਿਆ ਭੈ, ਉਹ ਕੱਢੂਗਾ ਅੱਗ ਅਗਲਾ। ਵੇ ਦਿਲ ਤੇਰੇ ਯਾਰ ਦੇ 35 ਕਰਾਂ ਲਿਆਏ ਆ ਬਾਈ। ਆ ਜਾ ਵੇਖ ਕੇ ਆ ਜਾ, ਪ੍ਰੀਚਾ ਲਈ ਉਹਨਾਂ ਦਾ।
ਚੱਲ ਵਧਾਈਆਂ, ਕੋਈ ਨਹੀਂ, ਖਿੱਚ ਕੰਮ ਤੂੰ। ਆ ਬਾਈ ਹੋਰਾਂ ਨੇ ਕੱਢੀ ਅੱਗ ਬਾਈ। ਨਹੀਂ ਨਹੀਂ, ਲਾਉਣਾ ਬਾਈ ਨੇ। ਓਏ ਗੱਟਾ ਐਵੇਂ ਚਲਾਉਣਾ ਬਾਈ?
ਨਾ ਵੀਰੇ, ਕੰਮ ਖਤਰੇ ਵਾਲਾ ਹੀ ਆ।
ਕਿਉਂ ਗੱਟਾ ਕਾਹਦਾ? ਨਹੀਂ ਨਹੀਂ, ਡਰ ਹੀ ਕੋਈ ਨਹੀਂ, ਘੱਟ
ਨਹੀਂ, ਕੋਈ ਨਾ, ਚਲਾਵਾਂਗੇ ਵੇਨੇ ਹੌਲੀ ਹੌਲੀ।
ਲੈਫਟ ਫੁੱਲ ਉੱਚੀ ਚੱਕਣਾ।
ਸਵਾਦ ਤਾਂ ਲੈ ਕੇ ਵੇਖਾਂਗੇ।
ਐ ਨਹੀਂ ਓਏ, ਤੂੰ ਨਾ ਪਾ ਕੇ ਟਰੈਕਟਰ ਕੁਛ ਪਾ ਕੇ ਮੁੜ ਕੇ ਨਹੀਂ ਨਹੀਂ ਨਹੀਂ, ਵੇਟ ਹੀ ਥੋੜਾ ਮੇਰੇ ਕੋਲ।
ਨਾਲ ਓਏ ਸਾਰੇ ਦਾ ਬਾਪ ਆ।
ਹੁੱਕ ਨਹੀਂ ਵੀ ਰਹਿ ਜੂ ਭੈਣ ਦਾ ਵੀ।
ਇਹ ਸਾਰਿਆਂ ਦੀ ਨਿਗਾਹ ਇਹਦੇ ਤੇ ਆ ਵੈਸੇ।
ਠੀਕ ਹੈ, ਇਹਨੇ ਦੇਖ ਕੀ ਕਰਦਾ।
ਠੀਕ ਹੈ ਯਾਰ ਬਾਈ ਹਰਪਾਲ ਉੱਪਲ, ਠੀਕ ਹੈ, ਇਹ ਕੱਢਣਗੇ ਅੱਗ ਵੀਰ ਹੋਰੀ। ਬਹੁਤ ਹੌਸਲਾ ਬਾਂਗਾਂ ਦਾ ਯਾਰ। ਨਹੀਂ ਠੀਕ ਹੈ ਫਿਰ ਯਾਰ, ਮੇਰੇ ਵਰਗਾ ਪਰਸੋਂ ਨਖਰੇ ਦਾ ਕਰ ਦੂਗਾ, ਪਰ ਐਂ ਦਿਲ ਚਾਹੀਦਾ।
ਆਉਂਦਾ ਤਾਂ ਬਹੁਤ ਆ ਟਰੈਕਟਰ ਦਾ ਯਾਰ।
ਉਰੇ ਵੀ ਇਹ ਤੂੰ ਜਮਾ।
ਚੱਲ ਨਿੱਕਾ ਮਿਸਤਰੀ ਕਿਤੇ ਨਾ ਤੇਰੇ ਚਾਬੀਆਂ ਪਾਣੇ ਰੈਲੇ ਹੋ ਜਾਣਗੇ।
ਉਹਦੇ ਗੱਲ ਉਹ ਕਰਦਾ ਨਾ ਪਾੜ ਜੂ ਪਾੜ ਜੂ।
ਹੁਣ ਮੇਲਾ ਹੋਣਾ ਬਾਬਿਓ। ਕਮੇਟੀ ਸਾਥ ਛੱਡੀ ਜਾਂਦੀ ਜਦੋਂ ਕਹਿੰਦੇ 6 ਵਜੇ ਸਾਡੀ ਪਰਮਿਸ਼ਨ ਖਤਮ ਹੈ, ਬਸ ਲੋੜ ਹੀ ਨਹੀਂ। ਕੁੱਲ ਮਿਲਾ ਕੇ ਰੌਲਾ ਪੈ ਗਿਆ ਬਾਬਿਓ। ਕਮੇਟੀ ਬਣਾਣੀ ਗੱਲ ਬਣਦੀ ਯਾਰ। ਉਹ ਰਹਿਣ ਦੇ, ਇੱਕ ਤਾਂ ਹਲੇ ਡਾਕਟਰੀ ਉਹਦੇ ਹੀ ਕਰਨ ਲੱਗ ਜਾਂਦੇ।
ਆਪਾਂ ਵੀਡੀਓ ਪਾਉਣੀ, ਛੇਤੀ ਆ ਟਰੈਕਟਰ ਲੱਗਿਆ।
ਓ ਬਾਈ ਪਿੱਛੇ ਆ ਜਾ, ਪਿੱਛੇ ਬਾਈ ਬਣ ਕੇ।
ਆਪਣਾ ਤਾਂ ਵਧ ਗਿਆ ਕੰਮ, ਆਪਾਂ ਤਾਂ ਆਪਦਾ ਨੇੜੇ ਹੋ ਗਏ ਹੁਣ ਕੋਟ ਭਾਈ ਨੂੰ, ਜਿਹੜਾ ਕੋ ਹੋਣਾ ਹੀ ਹੋ ਗਿਆ ਕਿ ਨਹੀਂ? ਆਪਾਂ ਤਾਂ ਆਪਦਾ ਨੇੜੇ ਹੋ ਗਏ ਹੁਣ ਇਹਨੂੰ ਲੈ ਕੇ ਕਿਸੇ ਹਿਸਾਬ 'ਚ
ਕਿੱਧਰ ਨੂੰ ਨੇੜੇ ਜਾਣਾ?
ਹੈਂ, ਜਾਂ ਤਾਂ ਖਿੱਚ ਦਈਏ ਫਿਰ ਵੇਖੀ ਜਾਊਗੀ, ਸਟਾਰਟ ਕਰ ਦਈਏ ਖਿੱਚ ਕੇ।
ਉੱਥੇ ਡਰਦੀ, ਉੱਥੇ ਨਾ ਬੰਦ
ਉਹ ਠਰ ਜਾਂਦੇ ਗਲਤ ਲਈ ਜਾਂਦਾ, ਅੰਦਰ ਰੱਖ ਕੇ ਟਰੈਕਟਰ ਅੱਧਾ ਸੌਖਾ ਜਿਹਾ ਉਲਟ ਲਈ ਜਾਂਦਾ।
ਰਜਿੰਦਰ ਨਾਲ ਹੀ ਆ।
ਭਲਾ ਹੀ ਉਹਦੇ ਟਰਾਲੇ ਤੇ ਤੁਰ ਚੰਗਾ ਪੈਂਦਾ ਯਾਰ, ਬਾਅਦ ਚ ਸਹੀ ਹੋ ਜਾਂਦਾ।
598, ਹਾਂ, 93104।
ਉਹ ਨਹੀਂ ਹੁੰਦਾ ਯਾਰ, ਉਹਦੇ ਜਾਂ ਫੁਹਾਰੇ ਵੱਜੀ ਜਾਂਦੇ ਸਾਲੇ।
ਚੱਲਦਾ ਹੀ ਆ, ਚੱਲਦਾ।
ਓਏ ਉਦੋਂ ਨਾ ਆਏ ਸੀਗਾ ਵੀ ਹੁਣ ਕਿਹੜਾ ਪੰਗਾ ਲੈਣਾ, ਸਾਲਾ ਮਹੀਨੇ ਦੋ ਨਹੀਂ ਲੰਘੇ ਫੇਰ ਕੀ ਆਪਣੇ।
ਨਹੀਂ ਠੀਕ ਆ ਫਿਰ, ਬਾਕੀ ਦਾ ਫਿਰ ਉਹ।
ਓ ਬਈ, ਇਹਦਾ ਸਾਲੇ ਦਾ ਇੰਜਣ ਹੀ ਬੜਾ ਤਕੜਾ ਭੈਣ ਦਾ, ਐਡੀਸ਼ਨ ਨਹੀਂ ਨਾ ਹੁੰਦਾ ਕੋ ਭੈਣ ਦਾ। ਜੱਟ ਲਾਉਂਦੇ ਹੀ ਲਾਉਂਦੇ ਰਹਿ ਗਏ। ਉਦੋਂ ਐ ਹੋ ਗਿਆ ਯਾਰ ਆਪਾਂ ਕਿਹੜਾ ਪੰਗੇ ਲੈਣੇ। ਉਦੋਂ ਬਾਅਦ ਸਾਲੇ 3 ਮਹੀਨੇ ਲੰਘੇ, ਕੀੜਾ ਜਿਹਾ ਫੇਰ ਉੱਠਣ ਲੱਗ ਗਿਆ। ਔਰ ਉੱਥੇ ਦਬ ਗਿਆ ਟਰੈਕਟਰ, ਉਹ ਮੰਨ ਲਾ ਸਲਿੱਪ ਲੈਂਦਾ, ਉਧਰ ਜ਼ਿਆਦਾ ਜ਼ੋਰ ਲੱਗਦਾ, ਗਿੱਲਾ ਨਾ।
ਚੱਕਰ ਮੀਂਹ ਬਹੁਤ ਪੈ ਗਿਆ ਸਾਰਾ ਦਿਨ, ਮੀਂਹ ਪੈ ਗਿਆ 2-2:30 ਵਜੇ ਤੱਕ ਮੀਂਹ ਪੈ ਗਿਆ, 2-9।
ਗਿੱਲਾ ਨਹੀਂ ਵਾ। 1:15। ਹੁਣ ਟਰੈਕ ਦਾ ਬਾਹਲਾ ਫਰਕ ਪੈ ਜਾਣਾ, ਹੁਣ ਕੋਈ ਸਮਝ ਹੀ ਨਹੀਂ ਆਉਂਦੀ। ਲੈ ਟਰੈਕਟਰ ਟੇਢਾ ਤੁਰਿਆ ਜਾਂਦਾ, ਟਰਾਲੀ ਤੇ ਰੈਲਾ ਹੋ ਜਾਂਦਾ ਟਰੈਕਟਰ, ਟਰਾਲੀ ਤੇ ਨਹੀਂ ਕੁਛ ਹੁੰਦਾ। ਟਰਾਲੀ ਤੇ ਅਗਲੇ ਕਿਹੜੇ ਲੀਹਾਂ ਆ ਜਾਂਦੀਆਂ ਤੇ ਟਰੈਕਟਰ ਗੇਅਰ ਵੱਡੇ ਚੱਕਦਾ, ਹਵਾ ਬਹੁਤ ਪਈ ਜਾਂਦੀ ਬਾਹਰ। ਪਾਣੀ ਗਰਮ ਤਾਂ ਹੁੰਦਾ ਹੀ ਨਹੀਂ, ਗਰਮ ਵਾਲੀ ਤਾਂ ਸੂਈ ਸਾਲੀ ਜਮਾਂ ਥੱਲੇ ਫਿਰਦੀ ਜਿੱਥੇ ਵਾਲ ਤੇ ਹੁੰਦੀ ਜਮਾਂ ਇੰਨੀ ਚੱਕੀ ਅੰਦਰੋਂ ਨਹੀਂ ਜਹਾਜ਼ ਝੱਲੀ ਦੀ ਟਰੈਕਟਰ ਦਾ। ਗਰਮ ਗੁਰਮ ਨਹੀਂ ਹੁੰਦਾ ਭੈਣ ਦਾ, ਰੌਲਾ ਤਾਂ ਉਹੀ ਹੈ। ਉਹ ਸਾਲਾ ਇੱਕ ਵਾਰੀ ਨਹੀਂ ਆਇਆ ਨੇੜੇ ਹੁਣ। ਇਹਦਾ ਰੌਲਾ ਪੈਣਾ ਹੀ ਸੀ। ਚੱਲਣ ਦੇ ਯਾਰ। ਓ ਸੇਵਕ, ਓ ਯਾਰ ਬਿਨਾਂ ਫਿਰ ਕਮੇਟੀ ਤੋਂ ਰੂਲਾਂ ਤੋਂ ਆਹੀ ਕੁਛ ਹੋਣਾ। ਆਹ ਦੇਖ ਲਾ ਟਰੈਕ ਦਾ ਹਾਲ ਦੇਖ ਲਾ ਪਹਿਲਾਂ ਕੀ, ਸਾਰਿਆਂ ਵਾਸਤੇ ਇੱਕੋ ਜਿਹੀ ਚੀਜ਼ ਨਹੀਂ ਨਾ। ਹੁਣ ਹੁੱਕ ਕੋਈ ਫੁੱਟ 2 ਦੇ ਪਾਈ ਫਿਰਦਾ, ਕੋਈ ਥੱਲੇ ਪਾਈ ਫਿਰਦਾ। ਆਈਂ ਤਾਂ ਮੈਂ ਆਪਣੇ ਬੰਦੇ ਨੂੰ ਕਹਿੰਦਾ ਜਾਂ ਤਾਂ ਹੁੱਕਾ ਮੈਨ ਲਾ ਤੇ ਜਾਂ ਆਪਾਂ ਵੀ ਹੁੱਕ ਲੋਕਾਂ ਦੀਆਂ ਹੁਣ ਇਹਨਾਂ ਦੀਆਂ ਪੁੱਠੀਆਂ ਹੋ ਜਾਂਦੀਆਂ ਕਿਸੇ ਟਰੈਕਟਰ ਦੇ ਨਵੇਂ ਦੀਆਂ, ਆਪਣੇ ਸਿੱਧੇ ਸਰਾਖਾਂ ਵਾਲੀ ਹੈ ਵੀ ਮੂਹਰੋਂ ਸਿੱਧੀ ਹੈ।
ਰੌਲਾ ਤਾਂ ਉਹੀ ਆ ਨਾ ਫਿਰ।
ਇਹਦਾ ਪੂਰੇ ਤੇਜ਼ੀ ਵਾਲੇ ਬੰਦੇ ਦਾ ਕੰਮ ਆ, ਐ ਨੀ।
ਉਹਨਾਂ ਨੂੰ ਫਰਾਈਂਡ ਟਰਾਫੀ ਆ ਕੇ 5 ਫੁੱਟ ਦੀ।
ਫੱਟੀ
ਉਹ ਹਾਲੈਂਡ ਦੇ ਵੇਟ ਲਾਈ ਜਾਂਦੇ ਆ ਉਹ।
ਲਾ ਲੈਂਦੇ, ਉਹ ਟਰਾਲੀ ਤੇ ਸੜਵਾ ਦਿੰਦੇ ਕੋਈ ਨੀ। ਆਪਾਂ ਹੁਣ ਤਾਂ ਕਰ ਲਗੇ ਸਾਹਮਣੇ ਸਟਾਰਟ ਨਾ ਖਰਾਬ। ਉਹਦਾ ਵੱਡੇ ਗਿਆ, ਉਹਦਾ ਨਾ ਜਿਹੜਾ ਕੋਣ ਹੋ ਗਿਆ।
ਨਾ ਹੀ ਰੱਖ ਲਈ ਯਾਰ। ਉਹ ਤੇ ਯਾਰ ਚੱਲ ਗਿਆ ਹੁਣ ਇੱਥੇ। ਹੁਣ ਕਿਆ ਉੱਥੇ ਜਾ ਕੇ ਮੁਰਗਾ ਪਾਣੀ ਛੱਡਿਆ ਨਾ ਖੁੱਲਾ।
ਇੱਕ Tractor ਬਈ ਥੋੜਾ ਸਬਰ ਤੋਂ ਹੋਣਾ ਕਰਾਵੇ, ਆਪਾਂ ਗਲ ਗੂਠਾ ਵੱਡਾ ਦੇ ਹੀ ਰੱਖੋ।
ਮੇਨ ਗੱਲ ਤਾਂ ਇਹ ਆ ਬਾਈ, ਪਹਿਲਾਂ ਪਾਵੇ ਨਾ ਜੇ ਨਾ ਮਾਰਿਆ ਨਹੀਂ ਉਹ ਆਉਂਦੀ ਨਹੀਂ ਕੋਈ ਚਲਾਵੇ ਨਾ।
ਪਹਿਲਾਂ ਹਾਂ, ਪਹਿਲਾਂ ਉਹ ਮਿੱਟੀ ਉਹਦੇ ਫਸ ਕੇ ਲੈਂਦੀ ਹੈ ਜਮਾਂ। ਉਹ ਤੀਜਾ ਕਿਹੜਾ ਟੱਕਰਾ ਪਿਆ ਯਾਰ ਹਨਾ, ਤੇ ਉੱਤੋਂ ਦੀ ਲਿਆ ਕੇ ਕੱਢਦਾ ਬਾਹਰ। ਮੇਰਾ ਦੂਰੇ ਹੁਣ ਦਾ ਲੈ ਆਏ ਸੀਜ ਹੈ। ਯਾਰ ਤੀਜਾ ਕਿਹੜਾ ਨਹੀਂ ਹੋ ਗਿਆ?
ਤੀਜਾ।
ਅੱਛਾ, ਉਹ
ਤੀਜਾ ਵੈਸੇ ਲਾ ਕੇ ਸ਼ੌਂਕ ਨਾਲ ਹੀ।
ਸ਼ੌਂਕ ਨਾਲ ਹੀ ਲਾਦਾ ਕੁਛ ਨਹੀਂ ਹੁੰਦਾ, ਜਾਣ ਦੇ ਤੂੰ। ਵੱਟੀ ਚੱਲ, ਵੱਟੀ ਚੱਲ। ਹੁਣ ਇਹਦੇ 'ਚ ਮੈਨੂੰ ਲੱਗਦਾ ਜੈਟ ਲਾਉਣੇ ਹੀ ਪੈਣੇ ਆਪਾਂ ਨੂੰ। ਭੈਣ ਆ ਖਾਲੀ।